ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਆ ਉੱਨੀ ਬ੍ਰੈਸਟ ਵਾਲਿਆਂ ਦੀ ਆਪਾਂ ਮੋਢੇ ਦੀਆਂ ਕਾਟਾਂ ਪਾਉਣ ਤੇ ਪਲੇਟਾਂ ਦੇ ਨਿਸ਼ਾਨ ਲਵਾ। ਸਾਢੇ ਗਿਆਰਾਂ ਦਾ ਆਪਣਾ ਅੱਧ ਬਣਦਾ ਪੌਣੇ ਛੇ, ਤਾਂ ਆਪਾਂ ਪੌਣੇ ਛੇ ਆਪਾਂ ਤਿਆਰ ਤੀਰਾ ਲਵਾਂਗੇ, ਠੀਕ ਹੈ। ਆਪਾਂ ਜਿੰਨਾ ਤੀਰਾ ਉਹਨਾਂ ਦਾ ਹੈਗਾ ਆਪਾਂ ਸੇਮ ਓਨਾ ਹੀ ਲੈਣ ਲੱਗੇ ਆ, ਨਾ ਆਪਾਂ ਵੱਧ ਕੀਤਾ ਤੇ ਨਾ ਹੀ ਆਪਾਂ ਘੱਟ ਕੀਤਾ। ਮੋਢੇ ਦੀ ਲੰਬਾਈ ਲਵਾਂਗੇ ਆਪਾਂ ਸੱਤ ਇੰਚ। ਜਿਹੜਾ ਇਹਨਾਂ ਦਾ ਬੈਕ ਨੈਕ ਹੈਗਾ ਉਹ ਹੈਗਾ ਛੇ ਇੰਚ, ਪਿਛਲਾ ਗਲਾ ਆਪਣਾ ਛੇ ਇੰਚ ਦਾ, ਇਸ ਕਰਕੇ ਨਾ ਹੀ ਆਪਾਂ ਵਧਾਇਆ ਤੇ ਆਪਾਂ ਨਾ ਹੀ ਆਪਾਂ ਤੀਰਾ ਘਟਾਇਆ, ਆਪਾਂ ਸੇਮ ਓਨਾ ਹੀ ਰੱਖਾਂਗੇ। ਜੇ ਇਹੀ ਤੀਰਾ ਸੱਤ, ਅੱਠ, ਨੌ ਦਾ ਹੁੰਦਾ ਤਾਂ ਆਪਾਂ ਅੱਧਾ ਇੰਚ ਘਟਾ ਕੇ ਸਵਾ ਪੰਜ ਦੀ ਕਟਾਈ ਕਰਦੇ ਆਪਾਂ, ਠੀਕ ਹੈ। ਇਹ ਸਾਰਿਆਂ ਤੇ ਅਲੱਗ-ਅਲੱਗ ਡਿਪੈਂਡ ਕਰਦਾ ਹੈ ਵੀ ਆਪਾਂ ਜਿਹੜਾ ਤੀਰਾ ਲੈਂਦੇ ਹਾਂ। ਇਸ ਤੋਂ ਬਾਅਦ ਚੈਸਟ ਹੈਗੀ ਆ ਉਹਨਾਂ ਦੀ ਉੱਨੀ ਇੰਚ, ਤਾਂ ਆਪਾਂ ਹਾਫ ਇੰਚ ਜ਼ਿਆਦਾ ਲਵਾਂਗੇ। ਇਹ ਕੀ ਆਪਾਂ ਇੱਥੇ ਪਲੋਈ ਪਾਉਣੀ ਆ ਉਹਦੇ ਵਾਸਤੇ, ਠੀਕ ਹੈ। ਉੱਪਰੋਂ ਆਪਾਂ ਹਾਫ ਇੰਚ ਦੀ ਆਪਾਂ ਕਾਟ ਪਾ ਦਾਂਗੇ। ਜੇ ਇਹੀ ਆਹ ਕਾਟ ਪਾਉਣ ਵਾਸਤੇ ਜੇ ਇਹੀ ਤੀਰਾ ਤਿੰਨ, ਚਾਰ, ਪੰਜ ਦਾ ਪੰਜ ਤੱਕ ਹੁੰਦਾ ਫਿਰ ਆਪਾਂ ਕਾਟ ਨਹੀਂ ਪਾਉਣੀ ਸੀ, ਆਪਾਂ ਸਿੱਧਾ ਹੀ ਰੱਖਣਾ ਸੀ, ਇਹ 'ਚ ਆਪਾਂ ਕਾਟ ਨਹੀਂ ਪਾਉਂਦੇ। ਹੁਣ ਆਪਣਾ ਤੀਰਾ ਛੇ, ਸੱਤ, ਅੱਠ ਤਾਂ ਆਪਾਂ ਅੱਧੇ ਇੰਚ ਦੀ ਪਾਵਾਂਗੇ ਕਾਟ, ਜੇ ਇਸ ਤੋਂ ਵਧੀ ਜਾਊਗਾ ਤਾਂ ਆਪਾਂ ਪੌਣੇ ਇੰਚ ਦੀ, ਇੱਕ ਇੰਚ ਦੀ ਵੀ ਕਾਟ ਕਰਾਂਗੇ, ਠੀਕ ਹੈ। ਇਸ ਤੋਂ ਬਾਅਦ ਜਿਹੜੀ ਆਪਾਂ ਫਰੰਟ ਕੱਟ ਪਾਵਾਂਗੇ ਉਹ ਪਾਵਾਂਗੇ ਆਪਾਂ ਇੱਕ ਇੰਚ ਦੀ, ਠੀਕ ਹੈ। ਤੇ ਬੈਕ ਕੱਟ ਪਾਵਾਂਗੇ ਆਪਾਂ ਡੇਢ ਇੰਚ ਦੀ। ਇਸ ਤੋਂ ਬਾਅਦ ਆਪਾਂ ਕਟਾਈ ਕਰ ਦਾਂਗੇ, ਉਹ ਫਰੰਟ ਕੱਟ ਪਾਵਾਂਗੇ ਆਪਾਂ ਇੱਥੋਂ ਐਂਗਲ ਆਈ ਪਾਵਾਂਗੇ, ਠੀਕ ਹੈ। ਜਿਹੜੀ ਬੈਕ ਵਾਲੀ ਪਾਵਾਂਗੇ ਉਹ ਆਪਾਂ ਇਹਦੇ ਨਾਲ ਨਿਸ਼ਾਨ ਨਾਲ ਮਿਲਾਵਾਂਗੇ। ਪਲੇਟ ਰੱਖਾਂਗੇ, ਇਹ ਰੱਖਾਂਗੇ ਆਪਾਂ ਸਾਢੇ ਦਸ ਇਹਨਾਂ ਦੀਆਂ ਤਿਆਰ ਪਲੇਟਸ ਤੇ ਆਪਾਂ ਗਿਆਰਾਂ ਦੀ ਮਾਰਕਿੰਗ ਕਰਾਂਗੇ, ਠੀਕ ਹੈ। ਸੱਤ ਇੰਚ ਦੀ ਆਪਾਂ ਲੰਬਾਈ ਰੱਖਾਂਗੇ, ਗੈਪ ਰੱਖਾਂਗੇ ਆਪਾਂ ਸਾਢੇ ਤਿੰਨ ਦਾ। ਇੱਥੋਂ ਰੱਖਾਂਗੇ ਆਪਾਂ ਦੋ ਇੰਚ ਤੇ ਆਹ ਪਲੋਈ ਦਾ ਆਪਾਂ ਹਾਫ ਕਰਾਂਗੇ, ਠੀਕ ਹੈ। ਹੂੰ ਇੱਥੇ ਜੇ ਆਪਣਾ ਹਾਫ ਆ ਜਾਊਗਾ ਉਹ ਇੱਥੇ ਤੱਕ ਨਿਸ਼ਾਨ ਲਿਆਉਣਾ ਤੇ ਆਹ ਪਲੋਈ ਨਾਲ ਮਿਲਾਉਣਾ ਆਪਾਂ ਐਵੇਂ ਕਰਕੇ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੋਢੇ ਵਾਲੀ ਪਲੋਈ ਹੈ ਉਹ ਆਪਾਂ ਜਿਹੜਾ ਇੱਥੇ ਜੋੜ ਸੀ ਉਹਦੇ ਨਾਲ ਤੇ ਇੱਥੋਂ ਦੋਨਾਂ ਨਾਲ ਮਿਲਾ ਕੇ ਇੱਥੋਂ ਵੀ ਆਪਾਂ ਦੋ ਇੰਚ ਤੇ ਰੱਖਾਂਗੇ ਐਵੇਂ ਕਰਕੇ, ਠੀਕ ਹੈ। ਹੁਣ ਦੇਖਾਂਗੇ ਆਪਾਂ ਤਿੰਨਾਂ ਪਲੋਈਆਂ ਦਾ ਆਪਣਾ ਦੋ ਦੋ ਦੀ ਗੈਪ ਆਊਗਾ, ਦੋ, ਦੋ ਤੇ ਦੋ, ਠੀਕ ਹੈ।
ਜੇ ਐਵੇਂ ਦੋ ਦੋ ਦਾ ਗੈਪ ਤਾਂ ਆਪਣੇ ਪਲੋਈਆਂ ਜਮਾਂ ਸਹੀ ਪਈਆਂ ਨੇ। ਤੇ ਇਹਨਾਂ ਦੀ ਸਾਈਡ ਸਿਲਾਈ ਹੈਗੀ ਆਪਣੀ ਤੇਰਾਂ, ਤੇ ਆਪਾਂ ਚੌਦਾਂ ਰੱਖਾਂਗੇ, ਇੱਕ ਇੰਚ ਵੱਧ। ਅੱਧਾ ਇੰਚ ਇੱਥੇ ਪਲੋਈਆਂ 'ਚ ਚਲਾ ਜਾਊ, ਅੱਧਾ ਇੰਚ ਇੱਥੇ ਸਿਲਾਈ ਚਲਾ ਜਾਊ, ਤਾਂ ਆਪਣੇ ਤੇਰਾਂ ਤਿਆਰ ਰਹਿ ਜਾਣਗੇ, ਠੀਕ ਹੈ। ਤਾਂ ਆਪਾਂ ਜਿਹੜੀ ਇਹਨਾਂ ਦਾ ਹਾਫ ਕੀਤਾ ਸੀਗਾ, ਆਪਾਂ ਉਸ ਤੇ ਨਿਸ਼ਾਨ ਲਾਵਾਂਗੇ ਇਹਦਾ ਕਮਰ ਦਾ, ਠੀਕ ਹੈ। ਕਿਉਂਕਿ ਜਦੋਂ ਅੱਧੇ ਇੰਚ ਦੀ ਪਲੋਈ ਪੈ ਗਈ ਤਾਂ ਆਪਣੇ ਆਪ ਹੀ ਇੱਥੇ ਆ ਜੂਗੀ ਪਲੋਈ, ਠੀਕ ਹੈ। ਸਾਢੇ ਛੇ ਦੀ ਆਪਣੀ ਤਿਆਰ ਰਹੇਗੀ। ਇਸ ਤੋਂ ਬਾਅਦ ਕਮਰ ਹੈਗੀ ਹੈ ਸਾਢੇ ਸੋਲਾਂ, ਤਾਂ ਇਹਨਾਂ ਦਾ ਅੱਠ ਆਊਗਾ, ਸਵਾ ਛੇ ਤੇ ਤਿਆਰ ਹੋਊਗੀ, ਤਾਂ ਆਪਾਂ ਇੱਕ ਇੰਚ ਵੱਧ ਰੱਖਾਂਗੇ, ਸਵਾ ਨੌ ਤੇ ਆਪਾਂ ਮਾਰਕਿੰਗ ਕਰਾਂਗੇ, ਠੀਕ ਹੈ। ਇਹ ਆਪਾਂ ਇੱਕ ਇੰਚ ਵੱਧ ਤਾਂ ਰੱਖਦੇ ਆ ਵੀ ਇੱਥੇ ਜਿਹੜੀਆਂ ਪਲੇਟਾਂ ਪੈਣਗੀਆਂ ਉਹਦੇ ਵਿੱਚ ਆ ਜਾਊਗਾ। ਹਿੱਪ ਹੈਗੀ ਉਹਨਾਂ ਦੀ ਵੀਹ ਇੰਚ, ਇਹ ਆਪਾਂ ਪੂਰੀ ਵੀਹ ਦੀ ਵੀਹ ਰੱਖਾਂਗੇ, ਇਹ 'ਚ ਨਾ ਕੁਛ ਆਪਾਂ ਵੱਧ ਕਰਨਾ ਤੇ ਆਪਾਂ ਨਾ ਹੀ ਘੱਟ ਕਰਨਾ। ਇਸ ਤੋਂ ਬਾਅਦ ਆਪਾਂ ਇਸ ਨੂੰ ਐ ਮਿਲਾ ਦਾਂਗੇ, ਠੀਕ ਹੈ। ਹੁਣ ਆਪਾਂ ਕਟਿੰਗ ਕਰ ਦਾਂਗੇ।